ਦੋਸਤੋ, ਤੁਸੀਂ ਸੋਚ ਸਕਦੇ ਹੋ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਕਲਯੁੱਗ ਆਪਣੀ ਅਰਜ਼ੀ ਲੈ ਕੇ ਪਹੁੰਚਿਆ। ਉਹ ਕਲਯੁੱਗ ਜਿਸ ਦੇ ਰਾਜ ਵਿੱਚ ਅਸੀਂ ਅੱਜ ਜਿਉ ਰਹੇ ਹਾਂ। ਕਲਯੁੱਗ ਨੇ ਆਪ ਆ ਕੇ ਦੱਸਿਆ ਕਿ ਮੈਂ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਾਂਗਾ, ਕਿਵੇਂ ਪਿਆਰ ਨੂੰ ਨਫ਼ਰਤ ਵਿੱਚ, ਸੱਚ ਨੂੰ ਝੂਠ ਵਿੱਚ ਅਤੇ ਧਰਮ ਨੂੰ ਧੰਦੇ ਵਿੱਚ ਬਦਲ ਦੇਵਾਂਗਾ। ਕਲਯੁੱਗ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅਜਿਹਾ ਜਵਾਬ ਦਿੱਤਾ ਜੋ ਹਰ ਇੱਕ ਸਿੱਖ ਅਤੇ ਹਰ ਇਨਸਾਨ ਦੇ ਰੌਂਗਟੇ ਖੜ੍ਹੇ ਕਰ ਦੇਵੇਗਾ। ਇਹ ਵੀਡੀਓ ਉਹਨਾਂ ਸਾਰਿਆਂ ਦੇ ਲਈ ਹੈ ਜੋ ਕਲਯੁੱਗ ਵਿੱਚ ਸੱਚੇ ਰਸਤੇ ਦੀ ਖੋਜ ਕਰ ਰਹੇ ਹਨ। ਇੱਕ ਵਾਰ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ, ਸਾਰੀ ਜ਼ਿੰਦਗੀ ਦੀ ਦਿਸ਼ਾ ਬਦਲ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਆਪਾਂ ਸਾਖੀ ਸ਼ੁਰੂ ਕਰਦੇ ਹਾਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਕਲਯੁੱਗ ਵਿਚਾਲੇ ਹੋਈ ਵਾਰਤਾਲਾਪ। ਇਹ ਸਾਖੀ ਨਾ ਸਿਰਫ ਅਸਲੀਅਤ ਨੂੰ ਉਜਾਗਰ ਕਰਦੀ ਹੈ, ਬਲਕਿ ਅਸੀਂ ਜੋ ਕਲਯੁੱਗ ਵਿੱਚ ਜੀ ਰਹੇ ਹਾਂ ਉਸ ਦੇ ਨਿਸ਼ਾਨਾਂ ਨੂੰ ਵੀ ਦਿਖਾਉਂਦੀ ਹੈ। ਇੱਕ ਦਿਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੇ ਅੰਦਰ ਬੈਠੇ ਧਿਆਨ ਲਾ ਕੇ ਸਿਮਰਨ ਕਰ ਰਹੇ ਸਨ। ਅਚਾਨਕ ਹਵਾ ਰੁਕ ਜਾਂਦੀ ਹੈ, ਮਾਹੌਲ ਵਿੱਚ ਕੰਪਨ ਜਿਹੀ ਪੈਦਾ ਹੁੰਦੀ ਹੈ। ਦਸਮ ਪਿਤਾ ਜਿਵੇਂ ਹੀ ਅੱਖਾਂ ਖੋਲ੍ਹਦੇ ਹਨ ਤੇ ਦੇਖਦੇ ਹਨ ਕਿ ਕਲਯੁੱਗ ਆਪ ਉਹਨਾਂ ਦੇ ਦਰਬਾਰ ਵਿੱਚ ਆ ਕੇ ਖੜ੍ਹਾ ਹੋਇਆ ਹੈ। ਕਲਯੁੱਗ ਗੁਰੂ ਸਾਹਿਬ ਅੱਗੇ ਸ਼ੀਸ਼ ਝੁਕਾ ਕੇ ਮੱਥਾ ਟੇਕਦਾ ਹੈ ਤੇ ਬੇਨਤੀ ਕਰਦਾ ਹੈ, ਮਹਾਰਾਜ, ਤੁਹਾਡੇ ਸਮੇਂ ਵਿੱਚ ਮੇਰਾ ਹੀ ਰਾਜ ਚੱਲ ਰਿਹਾ ਹੈ, ਪਰ ਮੈਂ ਤੁਹਾਡੇ ਕੋਲ ਕੁਝ ਬੇਨਤੀਆਂ ਲੈ ਕੇ ਆਇਆ ਹਾਂ। ਗੁਰੂ ਸਾਹਿਬ ਨੇ ਸਿੱਧੀ ਗੱਲ ਕਰਦੇ ਹੋਏ ਕਹਿੰਦੇ ਹਨ, ਬੇਨਤੀਆਂ ਬਾਅਦ ਵਿੱਚ ਕਰੀਂ, ਪਹਿਲਾਂ ਦੱਸ ਤੇਰੀ ਕਰਨੀ ਕੀ ਹੋਵੇਗੀ। ਕਲਯੁੱਗ ਕਹਿੰਦਾ ਹੈ, ਮੇਰੇ ਸਮੇਂ ਵਿੱਚ ਭਲਾ ਆਦਮੀ ਵੀ ਮਾੜਾ ਹੋਵੇਗਾ, ਝੋਲੇ ਭਲੇ ਬੰਦਿਆਂ ਵਾਲੇ ਹੋਣਗੇ ਪਰ ਨੀਅਤ ਖੋਟੀ ਹੋਵੇਗੀ। ਨਾਮ ਜਪਣ ਵਾਲਿਆਂ ਨੂੰ ਫਲ ਮਿਲੇਗਾ ਪਰ ਸੱਚੀ ਨੀਅਤ ਵਾਲਾ ਵਿਰਲਾ ਹੀ ਹੋਵੇਗਾ। ਦੋਸਤ ਦੇ ਰੂਪ ਵਿੱਚ ਦੁਸ਼ਮਣ ਹੋਣਗੇ, ਸਾਧਾਂ ਦੇ ਰੂਪ ਵਿੱਚ ਠੱਗ ਹੋਣਗੇ। ਮਾਂ ਪਿਓ ਅਤੇ ਪੁੱਤਰ ਵਿਚਕਾਰ ਪਿਆਰ ਨਹੀਂ ਰਹੇਗਾ, ਲੜਾਈ ਹੋਵੇਗੀ। ਨੂੰਹ ਸੱਸ ਨਾਲ ਲੜੇਗੀ, ਪੁੱਤਰ ਮਾਂ ਪਿਓ ਨੂੰ ਨਹੀਂ ਛੱਡੇਗਾ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਖਤ ਸ਼ਬਦਾਂ ਵਿੱਚ ਕਲਯੁੱਗ ਨੂੰ ਕਿਹਾ, ਤੇਰੀ ਚਾਲ ਦਾ ਤਾਂ ਪਹਿਲਾਂ ਹੀ ਗੁਰਬਾਣੀ ਵਿੱਚ ਵਰਣਨ ਹੋਇਆ ਹੈ। ਕਲਯੁੱਗ ਰਥ ਅਗਨ ਕਾ, ਕੂੜ ਅੱਗੇ ਰਥਵਾਹ, ਜਿਸ ਦਾ ਅਰਥ ਹੈ ਕਲਯੁੱਗ ਚੱਲਦਾ ਝੂਠ ਅਤੇ ਅੱਗ ਦੇ ਰਥ ਉੱਤੇ ਹੈ ਅਤੇ ਲੋਕਾਂ ਨੂੰ ਛਲ ਨਾਲ ਸਾੜ ਦਿੰਦਾ ਹੈ। ਜਿਸ ਕਲਯੁੱਗ ਫਿਰ ਬੋਲਦਾ ਹੈ ਤੇ ਹੋਰ ਗੱਲਾਂ ਨੂੰ ਦੱਸਦਾ ਹੋਇਆ ਕਹਿੰਦਾ ਹੈ, ਜੋ ਮਾਂ ਕੁੜੀ ਨੂੰ ਜਨਮ ਦੇਵੇਗੀ ਉਸ ਨੂੰ ਤਣਾਅ ਨਫ਼ਰਤ ਮਿਲੇਗੀ, ਜਿਹੜੀ ਪੁੱਤਰ ਨੂੰ ਜਨਮ ਦੇਵੇਗੀ ਉਸ ਨੂੰ ਮਾਣ ਮਿਲੇਗਾ। ਸਿੱਖ ਗੁਰੂ ਨੂੰ ਹੀ ਉਪਦੇਸ਼ ਦੇਣ ਦੀ ਗੱਲ ਕਰਨਗੇ। ਕਈ ਲੋਕ ਗੁਰੂ ਨਾਲੋਂ ਵੱਡਾ ਹੋਣ ਦਾ ਦਾਅਵਾ ਕਰਨਗੇ, ਨਹਾਉਣਾ ਛੱਡ ਦੇਣਗੇ, ਭੋਜਨ ਵਿਲਾਸ ਵਿੱਚ ਡੁੱਬ ਜਾਣਗੇ, ਮਨੁੱਖੀ ਸਰੀਰ ਦਾ ਸਤਿਕਾਰ ਨਾ ਕਰਦੇ ਹੋਏ ਮਾਸ ਮਿੱਟੀ ਖਾਣਗੇ। ਇਸਤਰੀਆਂ ਜਾਦੂ ਟੂਣੇ ਕਰਨਗੀਆਂ, ਪੁਰਸ਼ ਹਰ ਵੇਲੇ ਸੰਭੋਗ ਤੇ ਵਿਲਾਸ ਦੀ ਭੁੱਖ ਵਿੱਚ ਫਸ ਜਾਣਗੇ। ਫਿਰ ਕਲਯੁੱਗ ਆਪਣੀ ਆਖਰੀ ਚੇਤਾਵਨੀ ਦਿੰਦਾ ਹੋਇਆ ਕਹਿੰਦਾ ਹੈ, ਮੈਂ ਲੋਕਾਂ ਨੂੰ ਪਰਮਾਤਮਾ ਤੋਂ ਦੂਰ ਕਰ ਦੇਵਾਂਗਾ, ਮਾਇਆ ਦੀ ਅੰਨ੍ਹੀ ਵਰਖਾ ਕਰਾਂਗਾ ਤਾਂ ਕਿ ਲੋਕ ਰੱਬ ਨੂੰ ਭੁੱਲ ਜਾਣ। ਬੇਰੁਜ਼ਗਾਰੀ ਵੱਧ ਜਾਊਗੀ, ਨੌਜਵਾਨ ਪਖੰਡੀ ਸਾਧ ਬਣ ਜਾਣਗੇ, ਵਹਿਮ, ਜਾਤ ਪਾਤ ਅਤੇ ਕਪਟ ਦੇ ਰਾਹ ਤੇ ਚੱਲਣਗੇ, ਗੁਰੂ ਦੇ ਪਿਆਰੇ ਗੁਰੂ ਦੀ ਥਾਂ ਦੁਨੀਆ ਦੇ ਪਿੱਛੇ ਲੱਗ ਜਾਣਗੇ। ਫਿਰ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਹਨ, ਕਹਿੰਦੇ ਹਨ, ਜਿਨ੍ਹਾਂ ਨੇ ਅਸਲ ਰਾਹ ਫੜਿਆ ਤੇ ਨਾਮ ਜਪਦੇ ਹਨ, ਸੇਵਾ ਕਰਦੇ ਹਨ, ਜੋ ਅੰਮ੍ਰਿਤਧਾਰੀ ਹਨ, ਉਹਨਾਂ ਦਾ ਤੂੰ ਕੁਝ ਵੀ ਨਹੀਂ ਵਿਗਾੜ ਸਕਦਾ। ਖਾਲਸਾ ਮੇਰੀ ਫੌਜ ਹੈ, ਜੋ ਅਸਲੀ ਸੰਤ ਹੋਣਗੇ ਉਹ ਤੈਨੂੰ ਲਲਕਾਰਨਗੇ ਅਤੇ ਰੱਬ ਨਾਲ ਜੁੜਨ ਵਾਲੇ ਕਲਯੁੱਗ ਵਿੱਚ ਰੱਬ ਨੂੰ ਪਾ ਲੈਣਗੇ। ਇਹ ਸਿਰਫ ਸਾਖੀ ਨਹੀਂ ਹੈ, ਬਲਕਿ ਇੱਕ ਚੇਤਾਵਨੀ ਹੈ ਕਿ ਕਲਯੁੱਗ ਆ ਰਿਹਾ ਹੈ, ਪਰ ਖਾਲਸਾ ਅੱਜ ਵੀ ਤਿਆਰ ਖੜ੍ਹਾ ਹੈ। ਸਾਨੂੰ ਫੈਸਲਾ ਕਰਨਾ ਚਾਹੀਦਾ ਹੈ ਕਿ ਅਸੀਂ ਕਿਹੜੇ ਰਾਹ ਵੱਲ ਜਾਣਾ ਹੈ। ਜੇ ਤੁਸੀਂ ਵੀ ਗੁਰੂ ਨਾਲ ਜੁੜਨਾ ਚਾਹੁੰਦੇ ਹੋ, ਨਾਮ ਜਪਣਾ ਸ਼ੁਰੂ ਕਰੋ, ਸੇਵਾ ਕਰੋ, ਗੁਰੂ ਦੇ ਰਾਹ ਉੱਤੇ ਤੁਰਨਾ ਸ਼ੁਰੂ ਕਰੋ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਵਾਹਿਗੁਰੂ ਲਿਖਣਾ ਨਾ ਭੁੱਲਣਾ ਜੀ।